ਹੈ। ਬਹੁਤ ਪਾਵਨ ਤੇ ਪਵਿੱਤਰ ਧਰਤੀ ਹੈ, ਬਹੁਤ ਸ਼ਕਤੀਸ਼ਾਲੀ ਧਰਤੀ ਹੈ ਮੇਰੇ ਵੀਰੋ। ਆਓ ਬਾਬਾ ਜੀ ਦੀ ਯਾਦ ਵਿੱਚ ਅੱਜ ਦੇ ਫਾਈਨਲ ਮੈਚ ਦੀ ਆਪਾਂ ਕਰੀਏ ਸ਼ੁਰੂਆਤ। ਦੋਨੋਂ ਵੱਡੀਆਂ ਟੀਮਾਂ, ਇੱਕ ਬੰਨੇ ਕੁੱਪ ਖੁਰਦ ਔਰ ਦੂਸਰੇ ਬੰਨੇ ਛਪਾਰ, ਕਿ ਆ ਗਈਆਂ ਨੇ ਟੀਮਾਂ ਯਾਰੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਕਿੰਜ ਬਾਡੀਆਂ ਸ਼ਿੰਗਾਰੀਆਂ। ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕਿ ਕੌਡੀ ਤੋਂ ਹੀਰਾ ਬਣ ਜੂ ਜਿਹਨੂੰ ਲੱਗ ਜੂ ਇਸ਼ਕ KABADDI ਦਾ। ਲਓ FINAL ਮੈਚ
ਜਿਹਨੂੰ ਪੈ ਗਿਆ ਸ਼ੌਂਕ KABADDI ਦਾ। ਆਓ ਮੁਕਾਬਲਾ ਪੂਰਾ ਤਕੜਾ ਹੈ। ਆ ਟੀਮਾਂ ਦੋਨੇ, ਇੱਕ ਪਾਸੇ ਟੀਮ ਕਹਿੰਦੇ ਕੱਪ ਦੀ ਅਜੀਤ ਕੋਟਲੀ ਵਾਲਾ, ਕਾਲਾ ਧੂਰੀ ਵਾਲਾ, ਤੇ ਦੂਜੇ ਪਾਸੇ ਸੋਨੀ ਬੱਕਰ ਝੰਡੇ ਵਾਲਾ, ਬਿੱਲਾ ਢੋਡਿਆਂ ਵਾਲਾ, ਆਓ ਕੁਲਵੀਰਾ ਛਪਾਰ ਵਾਲਾ, ਚਾਰੇ ਥੰਮ ਜਾਫੀ ਹੈ। ਤੇ ਇੱਕ ਪਾਸੇ ਗੁਰਦੀਪ ਜੀਰਕਪੁਰੀਆ ਆ ਰੇਡਰ ਹੈ, ਨਾੜ ਝੋਟ ਰੇਡਰ ਹੈ, ਤੇ ਦੂਜੇ ਪਾਸੇ ਪਤੜਾ ਵਾਲਾ ਮਹਿਕਾਉ ਸੰਧੂਆ, ਪਤੜਾ ਵਾਲਾ,
ਆਓ ਪਤੜਾ ਵਾਲਾ ਮੈਂ ਕਿਹਾ ਮੁੰਡਾ ਅੱਜ ਕੱਲਾ ਹੀ ਪਾ ਰਿਹਾ ਕਿ ਜਿਹੜਾ ਪਹਿਲਾ ਕਰ ਗਿਆ ਵਾਰ ਉਹ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਹੋ ਦਾਅਵਾ ਰਾਜੇ ਖੇਲੇ ਦਾ, ਕਿ ਅਣਖ ਜਤਾਉਂਦੀ ਜਿੱਤਾਂ ਦਾਅਵਾ।
ਉਹ ਵਾਅਦਾ ਰਾਜੇ ਖੇਲੇ ਦਾ, ਅਣਖ ਜਤਾਉਂਦੀ ਜਿੱਤਾਂ ਵਾਅਦਾ ਰਾਜੇ ਖੇਲੇ ਦਾ। ਰਾਜਾ ਖੇਲਾ ਕੈਨੇਡਾ ਵਾਦਾ ਭਰਾ ਸਾਡਾ, ਬਹੁਤ ਹੀ ਕਲਮ ਦਾ ਧਨੀ ਹੈ, ਬਹੁਤ ਵਧੀਆ ਇਹਨਾਂ ਗਰਾਊਂਡਾਂ ਨੂੰ ਬੋਲ ਦਿੱਤੇ ਹੈ ਸਾਡੇ ਭਰਾ ਨੇ। ਮੁਕਾਬਲਾ ਸ਼ੁਰੂ ਹੋਣ ਲੱਗਿਆ, ਜੀਰਕਪੁਰੀਆ ਗੁਰਦੀਪ ਪਹਿਲੀ ਕੌਡੀ ਤੇ ਉਸ ਵਰਨਿਆ।
ਲਓ ਪਹਿਲੀ KABADDI ਕਹਿੰਦੇ 6.5 ਫੁੱਟ ਕੱਦ ਆ ਗੱਭਰੂ ਦਾ, ਔਰ ਸੀਐਨ ਟਾਵਰ ਜਿੱਡਾ ਕੱਦ ਗੱਭਰੂ ਦਾ। ਇਹ ਹੈ ਜੀਰਕਪੁਰ ਦੀ ਧਰਤੀ ਦਾ ਗੁਰਦੀਪ ਮੇਰੇ ਵੀਰੋ। ਖੇਡ ਮੈਦਾਨ ਚ ਰੇਡ ਪਾਉਣ ਲਈ ਵਧਿਆ। ਆਓ ਪਹਿਲਾ ਅਟੈਕ ਕਾਲਾ ਧੂਰੀ ਵਾਲਾ ਕੋਸ਼ਿਸ਼ ਕਰਦਾ ਤੇ ਨੰਬਰ ਇਸ ਸਮੇਂ ਜੀਰਕਪੁਰੀ ਆਪਣੀ ਟੀਮ ਦੇ ਵਾਸਤੇ ਜੋੜ ਗਿਆ। 12.5 13 ਨੰਬਰ ਆ ਬਣੀ, 12.5 13 ਨੰਬਰ ਦਾ ਜੀ ਨੋਟ ਕਰ ਲਓ। ਇਧਰੋਂ ਆ ਗਿਆ ਓ ਸੰਧੂਆ
ਉਹੀ ਪਤੜਾ ਵਾਲਾ ਮਹਿਕ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਹਮਣੇ ਪਰਲੇ ਪਾਸੇ ਸੋਨੀ ਖੜਾ, 500 ਰੁਪਿਆ ਆ ਰੇਟ ਤੇ। ਬਲਵਿੰਦਰ ਘਨੌਰ ਸਾਡਾ ਆ ਨਿੰਮੇ ਦਾ ਭਰਾ, ਉਹਨਾਂ ਵੱਲੋਂ ਮੇਰੇ ਵੀਰੋ 500 ਰੁਪਿਆ ਆ ਰੇਟ ਤੇ ਲੱਗਿਆ ਹੋਇਆ। ਆ ਬਿੱਲਾ ਉਰਲੇ ਪਾਸੇ ਹੈ, ਸੋਨੀ ਪਰਲੇ ਪਾਸੇ ਹੈ, ਤੇ ਨਾਲ ਕਹਿੰਦੇ ਕੁਲਵੀਰਾ ਛਪਾਰ ਵਾਲਾ ਨਿੰਮੇ ਦੀ ਮਾਸੀ ਦਾ ਮੁੰਡਾ ਹੈ। ਆਹ ਬੱਲੇ ਬੱਲੇ ਹੋ ਗਏ ਮਿੱਤਰੋ, ਇੱਕ ਪਾਸੇ ਸੋਨੀ ਤੇ ਦੂਜੇ ਪਾਸੇ ਮਹਿਕ ਹੈ। ਨੰਬਰ ਆਪਣੀ ਟੀਮ ਲਈ ਜੋੜ ਗਿਆ, ਸ਼ੈਲੀ ਆ ਗਿਆ ਉਸ ਵਰਨਿਆ।
ਸ਼ੈਲੀ ਮੇਰੇ ਵੀਰੋ ਛਪਾਰ ਵਾਲਾ ਆ, ਕਹਿੰਦੇ ਸ਼ੈਲੀ ਛਪਾਰ ਦੀ ਧਰਤੀ ਦਾ, ਕਿ ਚੱਲ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ, ਹੋ ਮਿੰਨੀ ਵਾਲਾ ਭਾਈ ਤੈਨੂੰ ਬਾਜਾ ਪਿਆ ਮਾਰਦਾ, ਪਰ ਅੱਜ ਤੇ ਕਹਿੰਦੇ ਚਾਰ ਜਾਫੀ ਬਾਜਾ ਮਾਰਦਾ ਵੀ ਆ ਸ਼ੈਲੀ ਕੌਡੀ ਪਾ ਸ਼ੈਲੀ। ਇੱਕ ਬੰਨੇ ਕੋਟਲੀ ਵਾਲਾ ਜੀਤ ਔਰ ਦੂਸਰੇ ਬੰਨੇ ਕਾਲਾ ਧੂਰੀਆ। ਲਓ ਪੇਚਾ ਇਸ ਸਮੇਂ ਦੇਖਦੇ ਆ ਕੋਟਲੀ ਵਾਲੇ ਜੀਤ ਦੇ ਨਾਲ, ਔਰ ਨੰਬਰ ਸ਼ੈਲੀ ਆਪਣੀ ਟੀਮ ਵਾਸਤੇ ਜੋੜ ਗਿਆ। ਔਰ ਅਗਲੀ ਰੇਡ ਪਾਉਣ ਦੇ ਲਈ ਫੇਰ ਆਓ ਮਹਿਕ ਵਾਧਾ ਹੋਇਆ ਸੰਧੂਆ।
ਆਓ ਮਹਿਕ ਫੇਰ ਵਾਧਾ ਹੋਇਆ। 11,000 ਬੈਟ ਰੇਡਰ ਦਾ, 11,000 ਬੈਟ ਜਾਫੀ ਦਾ। ਹੁਣ ਵੇਖਾਂਗੇ ਕਿਹੜੇ ਜਾਫੀ ਨੇ ਖਾਤਾ ਖੋਲ੍ਹਣਾ। ਸਾਹਮਣੇ ਮਹਿਕ ਬੱਤੜਾਂ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਬਿੱਲਾ ਸੋਨੀ ਨਾਲ ਸਲਾਹਾਂ ਕਰਦਾ, ਬਿੱਲਾ ਕੁਲਵੀਰੇ ਨਾਲ ਸਲਾਹਾਂ ਕਰਦਾ। ਤੇ ਹੁਣ ਦੇਖਾਂਗੇ ਪਾਈ ਹੋਈ KABADDI, ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਮਹਿਕ ਬੱਤੜਾਂ ਵਾਲਾ ਕੌਡੀ ਪਾਉਣ ਦੇ ਲਈ ਕੱਪ ਦੀ ਟੀਮ ਵੱਲੋਂ ਅੱਗੇ ਵੱਲ ਵਾਧਾ ਹੋਇਆ। ਚਾਰ ਜਾਫੀ ਹੈ, ਚਾਰਾਂ ਦੇ ਵਿੱਚੋਂ ਆਓ ਡਬਲ ਟੱਚ ਦਾ ਇਸ਼ਾਰਾ, ਨੰਬਰ ਮਹਿਕ ਦਾ। ਉਹ ਸੰਧੂਆ, ਆਓ ਜੀਰਕਪੁਰੀਆ ਚੱਲਿਆ।
ਆਓ ਜੀਰਕਪੁਰੀਆ ਚੱਲਿਆ, ਇਧਰੋਂ ਮਹਿਕ ਨੰਬਰ ਜੋੜ ਗਿਆ, ਉਧਰ ਸਾਡੇ ਵਾਲਾ ਮਹਿਕ ਸੰਧੂ ਤੇ ਨਾਲ ਕਰਨ ਸੋਹੀ ਮੇਰੇ ਵੀਰੋ, ਉਹ ਵੀ ਬੈਠੇ ਕੈਨੇਡਾ ਤੋਂ ਆਨੰਦ ਮਾਣਦੇ ਆ। ਪੁੱਤ ਸਾਡੇ ਧੰਨਵਾਦ ਹੈ।
ਤੇ
ਇਧਰ ਜੀਰਕਪੁਰੀਆ
ਆ ਬਲਵਿੰਦਰ ਘਨੌਰ ਬਾਈ ਵੱਲੋਂ 500 ਰੁਪਈਆ ਨਿੰਮੇ ਦੇ ਭਰਾ ਵੱਲੋਂ ਆਹ ਰੋਡ ਤੇ ਲੱਗਿਆ ਹੋਇਆ ਹੈ। ਆਓ ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਆਓ ਕੋਟਲੀ ਵਾਲਾ। ਆਓ ਕਹਿੰਦੇ ਜੱਫਾ ਲਾ ਕੇ 11,000 ਤੇ ਕਬਜ਼ਾ ਕਰ ਗਿਆ ਤੇ 500 ਰੁਪਈਆ ਬਲਵਿੰਦਰ ਘਨੌਰ ਆ ਨਿੰਮੇ ਦੇ ਭਰਾ ਦੇ ਆ ਨੋਟ ਤੇ ਕਬਜ਼ਾ ਕਰ ਗਿਆ। ਆਓ ਜੀਰਕਪੁਰੀਏ ਨੂੰ ਕੋਟਲੀ ਨੇ ਜੱਫਾ ਠੋਕਦਾ ਸੰਧੂਆ ਮਹਿਕ, ਆਓ ਚੱਲਿਆ।
ਮਹਿਕ KABADDI ਪਾਉਣ ਚੱਲਿਆ। ਆ KABADDI ਮਹਿਕ ਸੰਭਲ ਕੇ ਪਾਈ। ਹਾਂ ਢੋਡੇ ਵਾਲੇ ਬਿੱਲੇ ਨੇ ਸੋਨੀ ਨਾਲ ਕੁਝ ਰਾਏ ਕੀਤੀ ਹੈ, ਉਹ ਰੱਬ ਜਾਣਦਾ ਵੀ ਕੀ ਕੀਤੀ ਹੈ, ਇਹ ਸੱਚੇ ਪਾਤਸ਼ਾਹ ਜਾਣਦਾ। ਲਓ ਸਾਹਮਣੇ ਮਹਿਕ ਦੀ ਪਈ ਹੋਈ KABADDI ਔਰ ਚਾਰ ਜਾਫੀਆਂ ਚੋਂ ਢੋਡਿਆਂ ਵਾਲਾ ਬਿੱਲਾ ਤੇ ਸੋਨੀ ਤਿਆਰ। ਆਓ ਸਾਹਮਣੇ ਕਿਤੇ ਮਹਿਕ ਮੇਰੇ ਵੀਰੋ, ਇਸ ਸਮੇਂ ਸ਼ਾਨਦਾਰ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰ ਗਏ। ਇਧਰੋਂ ਸ਼ੈਲੀ ਛਪਾਰ ਵਾਲਾ
ਤੇ ਸ਼ੈਲੀ ਛਪਾਰ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਚਾਰ ਨੇ, ਆਓ ਕਾਲਾ ਧੂਰੀ ਪਿੰਡ ਵਾਲਾ ਇੱਕ ਪਾਸੇ, ਪਰ ਡਬਲ ਟੱਚ ਦਾ ਇਸ਼ਾਰਾ। ਚਲੋ ਗੱਭਰੂ ਆ ਪਾ KABADDI. ਦਰਸ਼ਕ ਵੀਰੋ, ਜੇ ਮਹਿਕ ਦੀਆਂ ਕੌਡੀਆਂ ਵਧੀਆ ਲੱਗਦੀਆਂ ਤਾਂ ਮੁੰਡੇ ਦੇ ਨਾਂ ਤੇ ਤਾੜੀ ਮਾਰ ਦਿਓ, ਕੱਢ ਕੇ ਤਾੜੀ ਮਾਰ ਦਿਓ। ਆਹ ਤਾੜੀ ਵੱਜ ਗਈ, ਦਰਸ਼ਕਾਂ ਦਾ ਪਿਆਰ ਮਿਲਿਆ, ਮੁੰਡਾ ਫੇਰ ਆ ਗਿਆ।
ਆਓ ਦੁਆਬੇ ਤੋਂ ਆਇਆ, ਕਿਸੇ ਗੱਲ ਨੂੰ ਆਇਆ ਮੇਰੇ ਵੀਰੋ।
ਹੈਲੋ ਗਗਨ ਕੈਨੇਡਾ ਵੱਲੋਂ 200 ਰੁਪਈਆ ਇਹ ਮੁੰਡੇ ਲਈ।
ਗਾਗਲ ਕੈਨੇਡਾ ਵੱਲੋਂ ਆਹ ਰੇਟ ਤੇ 200 ਰੁਪਏ ਦੇ ਮਾਣ ਹੋਣਗੇ ਮੇਰੇ ਵੀਰੋ। ਇਹ ਆ ਮਹਿਕ ਪਤਣਾ ਵਾਲਾ, ਮਹਿਕ ਕਪੂਰਥਲੇ ਵਾਲਾ, ਮਹਿਕ ਖੇਡ ਮੈਦਾਨ ਚ ਵਧਿਆ ਹੋਇਆ।
ਤੇ ਬਲਵਿੰਦਰ ਵੱਲੋਂ ਆ ਬਲਵਿੰਦਰ ਘਨੌਰ ਵੱਲੋਂ ਆ ਨਿੰਮੇ ਦੇ ਵੀਰ ਵੀਰੇ ਦੇ ਜੱਫੇ ਦਾ 500। ਆ ਇੱਕ ਪਾਸੇ ਮਹਿਕ ਹੈ, ਉਹ ਦੂਜੇ ਪਾਸੇ ਕੁਲਵੀਰਾ। ਬੱਲੇ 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 ਬੱਲੇ, ਆ ਛਪਾਰ ਵਾਲਾ ਆ ਆਸ਼ਬਾਰ ਵਾਲਾ, ਇਹ ਕੈਨੇਡਾ ਤੋਂ ਆਇਆ, ਇਹ ਨਿੰਮੇ ਦੀ ਮਾਸੀ ਦਾ ਮੁੰਡਾ, ਇਹ ਬਲਵਿੰਦਰ ਦੀ ਮਾਸੀ ਦਾ ਮੁੰਡਾ। ਆਓ ਕਹਿੰਦੇ 5500 ਕੋਟਲੀ ਤੋਂ ਖੋਹ ਕੇ ਲੈ ਗਿਆ ਸੰਧੂਆ, ਬਰਾਬਰ ਜੱਫਾ ਠੋਕਦਾ।
ਇਹਨੇ 11,000 ਚੋਂ ਅੱਧ ਬਣਾਇਆ, ਇਹਨੇ 11,000 ਚੋਂ ਅੱਧ ਬਣਾਇਆ ਮੇਰੇ ਵੀਰੋ। ਇਹ ਕੈਨੇਡਾ ਤੋਂ ਆਇਆ, ਇਹ ਮੇਰੀ ਮਾਸੀ ਦਾ ਮੁੰਡਾ ਹੈ। ਆ ਛਪਾਰ ਵਾਲਾ ਸ਼ੈਲੀ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਕਿਹੜਾ ਪਾਊ KABADDI? ਆਓ ਗੱਭਰੂਆ, ਪਰ ਹੌਸਲੇ ਦੇਖੋ ਵੱਡੇ ਐ। ਆਓ ਕਹਿੰਦੇ ਜਿਗਰੇ ਵੱਡੇ ਐ। ਆ ਮੁੰਡੇ ਦੇ ਜੇ ਹੌਸਲੇ ਚੰਗੇ ਲੱਗੇ ਆ, ਇੱਕ ਜ਼ੋਰਦਾਰ ਤਾੜੀ ਫੇਰ ਮਾਰ ਕੇ ਦੱਸੋ।
ਆਓ ਦਲੇਰੀ ਨਾਲ ਕੌਡੀਆਂ ਪਾਉਂਦਾ, 500 ਰੁਪਇਆ ਨਿੰਮਾ ਕਹਿੰਦਾ ਪ੍ਰਧਾਨ, ਆਓ ਲਾ ਦੇ ਸਵਾਨੇ ਆ KABADDI ਤੇ।
ਲਓ 500 ਰੁਪਇਆ ਮੇਰੇ ਵੀਰੋ ਆ ਰੇਟ ਤੇ ਨਿੰਮੇ ਪ੍ਰਧਾਨ ਉਹਨਾਂ ਵੱਲੋਂ ਲੱਗ ਚੁੱਕਾ ਹੈ। ਇੱਕ ਬੰਨੇ ਬਿੱਲਾ ਢੋਡਿਆਂ ਵਾਲਾ ਹੈ ਔਰ ਦੂਸਰੇ ਬੰਨੇ ਸੋਨੀ ਹੈ ਫੱਕਰ ਝੰਡਿਆਂ ਵਾਲਾ। ਡਬਲ ਟੱਚ ਤੇ ਨੰਬਰ ਮੇਰੇ ਵੀ ਉਸ ਸਮੇਂ ਮਾਈਕ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ।
ਥੋੜੀ ਮੋਢੇ ਨੂੰ ਖਿੱਚ ਪਈ ਆ ਗੱਭਰੂ ਦੇ ਯਾਰ, ਬਹੁਤ ਜ਼ੋਰ ਲਾ ਰਿਹਾ, ਜਿਗਰੇ ਨਾਲ ਕੌਡੀਆਂ ਪਾਉਂਦਾ।
ਮਾਈਕ ਠੀਕ ਹੈ? ਠੀਕ ਹੈ, ਕਹਿੰਦਾ ਠੀਕ ਹੈ, ਕੱਲਾ ਕੋਈ ਗੱਲ ਨਹੀਂ। ਚੱਲ ਵੀ ਸ਼ੈਲੀ ਪਾ KABADDI ਨੂੰ ਜਾਂਦਾ। ਲਓ ਸ਼ੈਲੀ ਮੇਰੇ ਵੀ ਸਟਾਰ ਵਾਲਾ
ਚੱਲ ਸ਼ੈਲੀਆ। ਆਓ ਕਹਿੰਦੇ ਬਿੱਲੇ ਢੋਡਿਆਂ ਦੀ ਮਾਸੀ ਦਾ ਮੁੰਡਾ ਪੁੱਜਿਆ ਹੋਇਆ, 500 ਰੁਪਏ ਬਿੱਲੇ ਢੋਡਿਆਂ ਦੇ ਜੱਫੇ ਦਾ। ਆਓ ਕੋਟਲੀ ਵਾਲਿਆ ਛੇੜ ਮੁੰਡੇ ਨੂੰ, ਉਹ ਕੋਟਲੀ ਵਾਲਿਆ ਛੇੜ ਮੁੰਡੇ ਨੂੰ। ਪਰ ਇੱਕ ਪਾਸੇ ਕਾਲਾ ਧੂਰੀ ਵਾਲਾ ਤੇ ਦੂਜੇ ਪਾਸੇ ਸ਼ੈਲੀ ਹੈ ਛਪਾਰ ਵਾਲਾ। ਕੌਡੀ ਫੇਰ ਮੈਂ ਕਹ ਤੈਨੂੰ ਇਹ ਪਾਉਣੀ ਪੈਣੀ ਹੈ ਪੁੱਤਰਾ, ਤੈਨੂੰ ਇਹ ਪਾਉਣੀ ਪੈਣੀ ਹੈ।
ਕਹਿੰਦਾ ਪਾਉਂਗਾ, ਗੱਲ ਨਹੀਂ ਕੋਈ ਸੰਧੂਆ, ਕਹਿੰਦਾ ਪਾਉਂਗਾ।
ਹਾਂ ਮੈਂ ਕਹ ਮੇਰੇ ਵੱਡੇ ਬੇਟੇ ਦਾ ਨਾਮ ਵੀ ਮਹਿਕ ਹੈ, ਕੈਨੇਡਾ ਬਰੈਂਪਟਨ ਵਸਦਾ, ਜਦੋਂ ਤੂੰ ਕੌਡੀ ਪਾਉਂਦਾ ਤਾਂ ਉਹਦੀ ਯਾਦ ਆ ਜਾਂਦੀ ਹੈ। ਆਓ ਵੇਖੋ ਕੌਡੀ ਪਾਉਣ ਦੇ ਲਈ ਮਹਿਕ ਬੱਤਰਾਂ ਵਾਲਾ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ। ਸੋਨੀ ਹੈ ਫੱਕਰ ਝੰਡਿਆਂ ਵਾਲਾ, ਇੱਕ ਪਾਸੇ ਮਹਿਕ ਹੈ, ਉਹ ਮੁੰਡਾ ਲਾ ਲਾ ਕੇ ਮਾਰਦਾ, ਲਾ ਲਾ ਕੇ ਮਾਰਦਾ ਉਹ ਸੰਧੂਆ।
ਬਹੁਤ ਵਧੀਆ ਲੋਕਾਂ ਨੇ ਵੀ ਮੇਰੇ ਵੀਰੋ ਆ ਦਾਤ ਦਿੱਤੀ ਆ, ਪਿਆਰ ਦਿੱਤਾ, ਤਾੜੀਆਂ ਮਾਰ ਕੇ ਮੇਰੇ ਵੀਰੋ ਹੱਲਾ ਸ਼ੇਰੀਆਂ ਦਿੱਤੀਆਂ ਮਾਈਕ ਨੂੰ ਕਿ ਬਾਓ ਗੱਭਰੂਆ ਸਿਰਾ ਲਾ ਦਿੱਤਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪਾਓ ਗੱਭਰੂਆ KABADDI. ਆ ਸ਼ੈਲੀ ਕਲੇ ਛਪਾਰ ਵਾਲਾ ਅਗਲੀ KABADDI ਪਾਉਣ ਦੇ ਲਈ ਵਾਧਾ ਹੋਇਆ ਹੈ। ਕਵੀ ਉਧਰ ਕੋਟਲੀ ਵਾਲਿਆ
ਤਾਰੇ ਘਨੌਰ ਵੱਲੋਂ 200 ਸ਼ੈਲੀ ਦੀ ਨਿਵੇਂ ਫੜ ਕੇ ਰੱਖੀ, ਮੈਸੇਜ ਹਿਸਾਬ ਆਪਣੇ ਲਵੇ ਰੱਖੀ, ਜਾਂਦੇ ਖਿਡਾਰੀਆਂ ਨੂੰ ਦੇ ਦੀ। ਆਓ ਸਾਹਮਣੇ ਮੁਕਾਬਲਾ, ਬੱਲੇ ਬੱਲੇ, ਆਓ ਖੜਕਾ ਦੜਕਾ, ਸ਼ੈਲੀ ਛਪਾਰ ਵਾਲਾ 200 ਰੁਪਏ ਤੇ ਕਬਜ਼ਾ ਕਰ ਗਿਆ ਪਾ KABADDI.
ਆਓ ਮੈਂ ਪੁੱਤਰਾ, ਤੈਨੂੰ ਇਹ ਪਾਉਣੀ ਪੈਣੀ ਹੈ, ਤੈਨੂੰ ਇਹ ਪਾਉਣੀ ਪੈਣੀ ਹੈ। ਜਿਗਰਾ ਵੱਡਾ ਮੁੰਡੇ ਦਾ, ਉਹ ਸੰਧੂਆ, ਜਿਗਰਾ ਵੱਡਾ ਮੁੰਡੇ ਦਾ।
ਆਓ ਜਿਗਰੇ ਵੱਡੇ ਆ, ਦਲੇਰੀਆਂ ਨੇ, ਹੌਸਲੇ ਆ। ਆਓ ਦੇਖਾਂਗੇ ਮੇਰੇ ਵੀ ਉਸ ਸਮੇਂ ਮਹਿਕ ਹੱਥਾਂ ਤੋਂ ਪੁੱਤਰ ਅੱਗੇ ਨੂੰ। ਲਓ ਪਈ ਹੋਈ ਮਹਿਕ ਦੀ KABADDI.
ਤਾਰੇ ਘਨੌਰ ਵੱਲੋਂ 200 ਰੁਪਈਆ ਆਹ KABADDI ਦੇਵੀ ਹੈ।
ਹਾਂ, ਤਾਰੇ ਘਨੌਰ ਵੱਲੋਂ, ਪਿਸਟਲ ਗਰੁੱਪ ਵੱਲੋਂ।
ਆਓ ਇਹ ਮੁੱਖਾ, ਆਹ ਪਿਸਟਲ ਗਰੁੱਪ ਵਾਲਾ ਤਾਰਾ ਘਨੌਰ। ਆਓ ਇੱਕ ਪਾਸੇ ਮਹਿਕ ਹੈ ਤੇ ਦੂਜੇ ਪਾਸੇ ਬਿੱਲਾ। ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਖੜਕਾ ਦੜਕਾ KABADDI. ਨਹੀਂ ਰੀਸਾਂ, ਨਹੀਂ ਰੀਸਾਂ, ਕਿਉਂਕਿ ਦੂਜਾ ਰੇਡਰ ਨਹੀਂ ਹੈਗਾ।
ਚਲੋ ਵੀ ਸ਼ੈਲੀ ਛਪਾਰ ਵਾਲਾ ਮੇਰੇ ਵੀਰੋ, ਚਾਰ ਦੇ ਧੂਰੀ ਵਾਲਾ ਕਾਲਾ ਇੱਕ ਕੰਨੀ ਤੇ ਹੈ, ਨਾਲ ਕਹਿੰਦੇ ਵੀ ਕੋਟਲੀ ਵਾਲਾ ਜੀਤ ਔਰ ਨਾਲ ਜੱਸੀ ਕੁੱਪ ਵਾਲਾ ਮੇਰੇ ਵੀਰੋ। ਐ ਚਾਰ ਦੇ ਚਾਰ ਚਾਰ ਹੁਣ ਦੇਖਾਂਗੇ।
ਕਾਲੂ, ਹੈਲੋ, ਕਾਲੂ ਘਨੌਰ, ਕਾਲੂ ਘਨੌਰੀ ਵੱਲੋਂ ਨੀਟੂ ਮੰਡੇਰ ਦਾ ਯਾਰ ਹੈ, ਜੇ ਕਾਲਾ ਜੱਫਾ ਲਾਊ 500 ਰੁਪਈਆ। ਆ ਕੋਟਲੀ ਵਾਲੇ ਨੇ ਦੂਜਾ ਠੋਕਤਾ ਓਏ। ਉਹ ਕੋਟਲੀ ਵਾਲੇ ਨੇ 11,000 ਤੇ ਕਬਜ਼ਾ ਕਰ ਲਿਆ। ਉਹ ਸੰਧੂਆ ਕਬਜ਼ਾ ਕਰ ਲਿਆ। ਛੇੜ ਕਹਾਣੀ
ਆਓ ਕਹਿੰਦੇ ਕੋਟਲੀ ਵਾਲਾ ਜੀਤ ਮੇਰੇ ਵੀਰੋ, ਦੋ ਜੱਫੇ ਲਾ ਕੇ ਫਿਲਹਾਲ ਜਾਫੀਆਂ ਵਾਲੀ ਕਤਾਰ ਤੇ 11,000 ਤੇ ਕਬਜ਼ਾ ਕਰੀ ਬੈਠਾ ਮੇਰੇ ਵੀਰੋ।
ਬੈਠ ਜਾ ਫਿਰ। ਹਜ਼ਾਰ ਹਜ਼ਾਰ ਰੁਪਈਆ ਪੋਤਾ ਜੋਬਨਪ੍ਰੀਤ ਬਲਵੀਰ ਸਿੰਘ ਉਹਨਾਂ ਵੱਲੋਂ ਹੈ, ਜਮਾ ਕਰਾ ਦਿਓ ਜੀ ਇੱਥੇ। ਨਿੰਮੇ ਹਜ਼ਾਰ ਹਜ਼ਾਰ ਰੁਪਇਆ ਬੈਠ ਫੜ ਲਓ ਕਿਰਾ, ਉਹ ਵਿੱਚੇ ਪਾ ਦਿਓ। ਗਿਆ 12,000 ਹੋ ਗਿਆ ਸੰਧੂਆ ਬੈਠ ਦਾ।
ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਲਓ ਸਾਹਮਣੇ ਦੇਖਾਂਗੇ ਮਹਿਕ ਮੇਰੇ ਵੀ ਉਸ ਸਮੇਂ ਪੱਤੜ ਕਲਾਂ ਵਾਲਾ KABADDI ਪਾਉਣ ਦੇ ਲਈ ਖੇਡ ਮੈਦਾਨ ਚ ਵੱਧ ਚੁੱਕਾ ਹੈ। ਚਾਰ ਜਾਫੀ ਤਿਆਰ ਹੈ।
ਤੇ ਹੈਲੋ,
ਆਸ਼ਪਾਰ ਵਾਲਾ ਕਲਵੀਰਾ, ਦੇਖੋ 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 ਲੱਗਿਆ ਯੋਰ। ਇੱਕ ਬੰਨੇ ਕਲਵੀਰਾ, ਦੂਜੇ ਬੰਨੇ ਮਹਿਕ। ਹੋ ਕਲਵੀਰਾ ਤੇ ਮਹਿਕ, ਮਹਿਕ ਤੇ ਕਲਵੀਰਾ, ਐ ਲੱਗੀ ਚੋਟੀ ਦਾ ਯੋਰ।
ਤੇ ਨੰਬਰਦਾਰ ਜਸਵੰਤ ਸਿੰਘ ਹੋਰਾਂ ਵੱਲੋਂ 200 ਰੁਪਈਆ, 500 ਆ ਜੱਫੇ ਦਾ ਨਿੰਮੇ ਵੱਲੋਂ 11-1100 ਰੁਪਈਆ ਆ ਜੋਬਨਪ੍ਰੀਤ ਬਲਵੀਰ ਸਿੰਘ ਦਾ ਪੋਤਾ ਉਹਨਾਂ ਵੱਲੋਂ 11-1100 ਜੁੜ ਗਿਆ, 12,100 ਰੁਪਈਆ ਹੋ ਗਿਆ ਵੈਟਰੇਟਰ ਦਾ ਵੈਟ ਜਾਫੀ ਦਾ।
12,100।
ਕਾਲੂ ਵੱਲੋਂ 500 ਜੇ ਕਾਲਾ ਜੱਫਾ ਲਾਊ ਧੂਰੀ ਵਾਲਾ।
ਸ਼ੈਲੀ ਰੇਡ ਪਾਉਣ ਦੇ ਲਈ ਫੇਰ ਅੱਗੇ ਵੱਲ ਵੱਧ ਚੁੱਕਿਆ ਮੇਰੇ ਵੀਰੋ। ਸੁਪਰ ਫਾਈਨਲ ਹੈ ਘਨੌਰ ਕਲਾਂ ਦੇ ਕੱਪ ਦਾ ਕੋਟਲੀ ਵਾਲਾ ਜੀਤ। ਆਓ ਦੇਖੋ ਤੀਜਾ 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 ਤੀਜਾ, ਹਾਂ ਤੀਜਾ 12,100 ਵਾਲਾ, ਹਾਂ ਤੀਜਾ ਠੋਕ ਗਿਆ।
ਆਓ 11,000, ਉਹ 11,000 ਕੁਲਵੀਰ ਆਓ ਲੈ ਕੇ ਗੱਡੀ ਵੱਲ ਭੱਜਿਆ ਜਾਂਦਾ ਹੈ। ਕੋਟਲੇ ਦਾ ਜੀਤ 11,000 ਲੈ ਕੇ ਗੱਡੀ ਵੱਲ ਭੱਜਿਆ ਜਾਂਦਾ ਹੈ। ਮੈਚ ਵੇਖਾਂਗੇ ਹੁਣ ਕੌਡੀ ਕਿਹਨੂੰ ਪਾਉਣੀ ਹੈ।
ਆਜੋ ਵੀ ਕਿਰਾਂ, ਕੌਣ KABADDI ਪਾਵੇਗਾ? ਕਿਉਂਕਿ ਇੱਕ ਰੇਡਰ ਦੀ ਕਹਿੰਦੇ ਸਾਨੂੰ ਘਾਟ ਮਾਰ ਗਈ ਹੈ, ਇਕੱਲਾ ਰੇਡਰ ਹੈ, ਰੇਡਾਂ ਪਾਉਣ ਵਾਲਾ।
ਹੈਲੋ ਹੈਲੋ, 11-1100 ਰੁਪਇਆ ਬੈਟ ਰੇਡਰ ਨੂੰ ਜੋਬਨਪ੍ਰੀਤ ਪੋਤਾ ਬਲਵੀਰ ਸਿੰਘ ਉਹਨਾਂ ਵੱਲੋਂ ਹੋਰ ਆ ਗਿਆ ਤੇ 12,100 ਰੁਪਇਆ ਜਿਹੜਾ ਮੇਰੇ ਵੀਰੋ ਬੈਟ ਰੇਡਰ ਬੈਟ ਜਾਫੀ ਦਾ ਹੋ ਗਿਆ।
ਆਓ ਗੱਭਰੂ,
1100 ਰੁਪਇਆ ਇਹਨਾਂ ਨੇ ਪਾ ਦਿੱਤਾ ਵਿੱਚ, ਪਹਿਲਾਂ 11,000 ਸੀ।
ਲਓ ਅਗਲੀ ਰੇਡ ਮੇਰੇ ਵੀਰੋ, ਮਹਿਕ ਫੇਰ ਤਿਆਰਾ, ਕਹਿੰਦਾ ਵੀ ਜੋ ਮਰਜ਼ੀ ਹੋ ਜੇ ਰੇਡਾਂ ਤੇ ਪਾਉਣੀਆਂ ਹੀ ਪਾਉਣੀਆਂ ਨੇ।
ਸਾਡੇ ਸਰਪੰਚ ਸਾਹਿਬ ਉਹਨਾਂ ਵੱਲੋਂ 500 ਰੁਪਇਆ ਮਹਿਕ ਨੂੰ ਦਿੱਤਾ, ਭਾਵੇਂ ਜੱਫਾ ਲੱਗੇ ਭਾਵੇਂ ਮਹਿਕ ਵੱਜੇ। ਇਹਦੀ ਦਲੇਰੀ ਨੂੰ ਦੇਖ ਕੇ ਸਰਪੰਚ ਕਹਿੰਦਾ ਸੰਧੂਆ 500 ਰੁਪਏ ਦਾ ਐਲਾਨ ਕਰ ਦੇ। ਮਹਿਕ ਵਾਸਤੇ ਆ 500 ਰੁਪਇਆ ਸਪੈਸ਼ਲ ਸਰਪੰਚ ਸਾਹਿਬ ਵੱਲੋਂ। ਆਹ ਸਵਰਨਿਆ
ਲਓ ਕਹਿੰਦੇ ਢੋਡਿਆਂ ਵਾਲੇ ਬਿੱਲੇ ਨੇ ਜੱਫਾ ਲਾ ਦਿੱਤਾ ਹੈ, ਪਰ 500 ਰੁਪਏ ਮਹਿਕ ਦੇ ਲਈ ਸਾਡੇ ਸਰਪੰਚ ਸਾਹਿਬ ਵੱਲੋਂ ਪੁੱਜਦਾ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਕਿਹਦੇ ਸਮੇਂ ਯੂਪਰੀਆ ਗੁਰਦੀਪ,
ਬਿੱਲੇ ਬਿੱਲਾ ਤੇਰੀ ਬਿੱਲਾ ਫਰਵਾਹੀ ਵਾਲਾ ਤੇਰੀ ਮਾਸੀ ਦਾ ਮੁੰਡਾ ਆਇਆ ਹੋਇਆ ਤੇਰੇ ਤੇ ਮਾਣ ਕਰਦਾ। ਫਰਵਾਹੀ ਵਾਲਾ ਬਿੱਲੇ ਦੀ ਢੋਡਿਆਂ ਵਾਲੇ ਦੀ ਮਾਸੀ ਦਾ ਮੁੰਡਾ ਉਹ ਵੀ ਪਹੁੰਚਿਆ।
ਲਓ ਸਾਹਮਣੇ ਕਿਹਦੇ ਗੁਰਦੀਪ ਦੀ ਪਈ ਹੋਈ ਰੇਡ। ਹਾਂ ਕੁਝ ਪਲ ਬਾਕੀ ਆ, ਦੇਖਾਂਗੇ ਪੁਆਇੰਟ ਫੇਰ ਇੱਧਰ ਜਾਫੀਆਂ ਦਾ ਮੇਰੇ ਵੀ ਕੁੱਪ ਖੁਰਦ ਦੀ ਟੀਮ ਦੇ ਹਿੱਸੇ ਵਿੱਚ ਜੁੜਿਆ,
ਕਿਹਨੇ ਕਿਹਨੇ ਲਾਇਆ?
ਆਪਣੇ ਆਪ ਹੀ ਬਾਹਰ ਨਿਕਲ ਗਿਆ ਜੀ। ਕਹਿੰਦੇ ਇਹ ਜੱਫਾ ਨਹੀਂ ਕਾਲੇ ਦਾ, ਕਾਲੇ ਦਾ ਜੱਫਾ।
ਕਾਲੇ ਦਾ, ਕਾਲੇ ਦਾ ਕਾਲਾ KABADDI ਪਾਉਣ ਚੱਲਿਆ ਬਈ ਵਾਹ। ਕਾਲਾ ਧੂਰੀ ਪਿੰਡ ਵਾਲਾ ਕੌਡੀ 500 ਰੁਪਇਆ ਲੈ ਜਾਓ ਕਾਲੇ ਦਾ। ਕਾਲੇ ਨੇ ਜੱਫਾ ਲਾਤਾ ਕਾਲੂ ਵੱਲੋਂ। ਇੱਕ ਮਿੰਟ ਜੀ, ਆ ਕਰ ਜੋ ਆ 500 ਰੁਪਏ ਨਿੰਮੇ ਬਈ ਫੜੀ ਕਾਲੇ ਦਾ, ਕਾਲੇ ਨੂੰ ਫੜਾਉਣਾ ਇਹ ਅੱਡ ਕਾਲੂ ਵੱਲੋਂ ਹੈ, ਕਾਲੇ ਨੇ ਜੱਫਾ ਲਾਤਾ ਇਹ।
ਮੈਚ ਕਹਿੰਦੇ ਪੂਰਾ ਚੋਟੀ ਦਾ ਮੇਰੇ ਵੀਰੋ, ਕਿਉਂਕਿ ਪਹਿਲਾਂ ਵੀ ਦੱਸਿਆ ਵੀ ਇੱਕ ਰੇਡਰ ਹੋਣ ਕਰਕੇ ਥੋੜਾ ਕੋਪਾਈ ਟੀਮ ਨੂੰ ਪ੍ਰੋਬਲਮ ਆ ਰਹੀ ਹੈ। ਟੀਮ ਆ ਵੀ ਤਕੜੀ ਹੈ, ਟੀਮ ਇਹ ਵੀ ਚੋਟੀ ਦੀ ਹੈ ਮੇਰੇ ਵੀਰੋ।
ਔਰ
ਦੋਨੇ ਟੀਮਾਂ ਦਾ ਅੱਡੀ ਚੋਟੀ ਦਾ ਲੱਗਿਆ ਹੋਇਆ ਜ਼ੋਰ।
ਟੀਮ ਆ ਵੀ ਤਕੜੀ ਹੈ ਤੇ ਟੀਮ ਉਹ ਵੀ ਤਕੜੀ ਹੈ। ਨਿਰਮਲ ਨਿੰਮੇ ਪ੍ਰਧਾਨ ਸਿਆ, ਚੇਅਰਮੈਨ ਚਰਨਜੀਤ ਚਰਨੀ ਬਾਈ, ਗੁਰਮੀਤ ਜੀਤਾ ਖਜ਼ਾਨਾ ਮੰਤਰੀ ਹੈ, ਮੀਤ ਖਜ਼ਾਨਾ ਮੰਤਰੀ ਵਿਕਰਮ ਫੌਜੀ। ਆਓ ਮੈਂ ਫੇਰ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਸਮਾਂ ਦੱਸੂਗਾ। ਪਾਈ ਹੋਈ ਮਹਿਕ ਆਓ ਕਹਿੰਦੇ ਬਿੱਲਾ, ਆ ਬਿੱਲਾ, ਆ ਢੋਡਿਆਂ ਵਾਲਾ, ਪਰ ਦੂਜੇ ਪਾਸੇ ਮਹਿਕ ਹੈ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ, ਖਿੱਚੋ ਤੁਸੀਂ ਜਾ ਰਹੀ ਹੈ। ਬਈ ਵਾਹ, ਨੰਬਰ ਬਿੱਲੇ ਦਾ, ਢੋਡਿਆਂ ਵਾਲੇ ਦਾ। ਆ ਉਹ ਸਵਰਨਿਆ।
ਹੋ ਨੰਬਰ ਕਿਹਦੇ ਢੋਡਿਆਂ ਵਾਲੇ ਬਿੱਲੇ ਦੇ ਹਿੱਸੇ ਜੁੜ ਗਿਆ ਮੇਰੇ ਵੀਰੋ।
ਸਾਡੇ ਨੀਨੂ ਡਾਕਟਰ ਵੱਲੋਂ ਮਹਿਕ ਨੂੰ 100 ਰੁਪਇਆ, ਉਹ ਸਰਪੰਚ ਸਾਹਿਬ ਵਾਲਿਆਂ ਕੋਲੇ ਜਮ੍ਹਾਂ ਕਰਾ ਦਿਓ, ਉਹ ਅੱਡ।
ਮੀਨੂ ਡਾਕਟਰ ਵੱਲੋਂ 100 ਰੁਪਏ ਜਿਹੜਾ ਮਾਈਕ ਦੇ ਲਈ ਪੁੱਜਦਾ ਕੀਤਾ ਗਿਆ। ਲਓ ਸਾਹਮਣੇ ਕਿਹਦੇ ਹੀਰਕਪੁਰੀਆ ਮੇਰੇ ਵੀਰੋ, ਗੁਰਦੀਪ ਫੇਰ KABADDI ਪਾਉਣ ਦੇ ਲਈ ਵੱਧ ਚੁੱਕਾ, ਚਾਰ ਜਾਫੀ ਤਿਆਰ। ਹੋ ਕਾਲਾ ਧੂਰੀ ਵਾਲਾ ਕੋਟਲੀ ਵਾਲਾ ਜੀਤੋ ਤਿੰਨ ਜੱਫੇ ਲਾ ਚੁੱਕਾ, ਹੁਣ ਦੇਖੋ ਪਰ ਡਬਲ ਟੱਚ। ਆਹ ਨੰਬਰ ਕਿਹਦੇ ਹੀਰਕਪੁਰੀਆ ਗੁਰਦੀਪ ਆਪਣੀ ਟੀਮ ਵਾਸਤੇ ਜੋੜ ਦਿੱਤਾ।
ਤੇ ਮੈਚ ਜਿਹੜਾ ਸਮਾਪਤ ਹੋ ਗਿਆ ਹੈ, ਛਪਾਰ ਦੀ ਟੀਮ ਫਸਟ ਹੈ, ਕੁੱਪ ਸੈਕਿੰਡ ਹੈ। ਦੋਨੇ ਟੀਮਾਂ ਦਾ ਇੱਕ ਇੱਕ ਖਿਡਾਰੀ ਸਾਡੇ ਕੋਲ ਆ ਜਾਓ, ਪੈਸੇ ਲੈ ਜਾਓ। ਸਾਡੇ ਜੋਬਨਪ੍ਰੀਤ ਪੋਤਰਾ ਬਲਵੀਰ ਸਿੰਘ ਬੈਟਰੇਟਰ ਬੈਟ ਜਾਫੀਆਂ ਲਈ 11-1100 ਰੁਪਇਆ ਉਹਨਾਂ ਨੇ ਪਾ ਦਿੱਤਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਨੋਟ ਕਰੋ ਛਪਾਰ ਦੀ ਟੀਮ ਜਿਹੜੀ।